ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਅਸੀਂ ਮਿਲਣਾ ਤੁਹਾਨੂੰ ਨਵੇਂ ਵਲੌਗ ਦੇ ਵਿੱਚ। ਹੋਰ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਅਸੀਂ ਚੱਲਦੇ ਹਾਂ ਮਲੇਰਕੋਟਲੇ ਨੂੰ ਮੋਟਰਸਾਈਕਲ ਤੇ। ਗੱਡੀ 'ਚ ਦੇਖਣ ਚੱਲੇ ਹਾਂ ਵੀ ਕਿੰਨਾ ਕੰਮ ਹੋ ਗਿਆ ਗੱਡੀ ਦਾ। ਗੱਡੀ ਦਾ ਬੰਪਰ ਟੁੱਟ ਗਿਆ ਸੀਗਾ, ਉਹ ਪੇਂਟ ਕਰਨ ਵਾਸਤੇ ਲਾਇਆ ਤੇ ਮਾੜੇ ਮੋਟੇ ਹੋਰ ਜਿਹੜੇ ਕੰਮ ਕਾਰ ਸੀਗੇ ਉਹਨਾਂ ਵਾਸਤੇ ਲਾਈ ਆ ਗੱਡੀ। ਦੇਖਦੇ ਹਾਂ ਕਿੰਨੀ ਕੁ ਹੋ ਗਿਆ ਤਿਆਰ। ਚੱਲਦੇ ਹਾਂ, ਮਿਲਦੇ ਹਾਂ ਰਸਤੇ ਦੇ ਵਿੱਚ। ਆਓ ਚੱਲੀਏ ਫਿਰ।
ਲਓ ਵੀ ਮਿੱਤਰੋ, ਚੱਕ ਲਿਆ ਬੁਲਟ, ਪਾਤਾ ਮਲੇਰਕੋਟਲੇ ਨੂੰ ਚੱਲ ਆਏ। ਆਉਂਦੇ ਨੇ ਨਜ਼ਾਰੇ, ਜਾਂਦੇ ਨੇ ਨਜ਼ਾਰੇ ਬੁਲਟ ਤੇ। ਬੁਲਟ ਤੇ ਸਵਾਦ ਅਲੱਗ ਆ। ਲੈ ਵੀ ਸੱਜਣੋ, ਕਿਵੇਂ ਲੱਗਦਾ ਬੁਲਟ ਤੇ ਸਵਾਦ ਅੱਜ? ਵੱਖਰਾ ਹੀ ਸਵਾਦ ਨੇ। ਫਨ ਸ਼ਨ ਇੰਜੋਏ ਬੁਲਟ ਦਾ ਵੱਖਰਾ ਹੀ ਹੈ। ਇਹ ਉਹ ਹੈ ਸ਼ੈਰੀ ਮਾਨ ਦਾ ਗਾਣਾ, ਬੜਾ ਬੁਲਟ ਪਿਆਰਾ ਸੀ। ਬੁਲਟ ਪਿਆਰਾ ਹੀ ਹੈ। ਠੰਡ ਕਰਕੇ ਥੋੜ੍ਹਾ ਜਿਹਾ ਔਖਾ ਲੱਗਦਾ ਹੈਗਾ, ਨਹੀਂ ਤਾਂ ਜਿਹੜਾ ਇਹਦਾ ਸਵਾਦ ਆ ਨਾ, ਲੈਂਡ ਕਰੂਜ਼ਰ ਵਾਲਾ ਹੀ ਸਵਾਦ ਆ ਬੁਲਟ ਤੇ। ਲਓ ਵੀ ਸੱਜਣੋ, ਪਹੁੰਚ ਗਏ ਖਾਨਪੁਰ, ਸੀਨੀਅਰ ਸੈਕੰਡਰੀ ਸਕੂਲ ਖਾਨਪੁਰ। ਵੱਖਰਾ ਨਜ਼ਾਰਾ, ਵੱਖਰਾ ਫੰਕਸ਼ਨ ਆਉਂਦਾ ਹੈ, ਇੰਜੋਏ, ਫੁੱਲ ਇੰਜੋਏ। ਉਹ ਮਿੱਤਰੋ, ਫਿਰ ਰੱਬ ਨੇ ਅੱਜ ਇੰਨਾ ਸੋਹਣਾ ਦਿਨ ਲਾਇਆ ਨਾ, ਬਹੁਤ ਨਿੱਘਾ ਦਿਨ ਲੱਗਿਆ ਵਾ ਅੱਜ। ਜਿੰਨਾ ਕਹੋ ਓਨਾ ਨਜ਼ਾਰਾ ਆਉਂਦਾ ਮੋਟਰਸਾਈਕਲ ਚਲਾਉਣ ਦਾ। ਠੰਡ ਦੇ ਵਿੱਚ ਤਾਂ ਔਖਾ ਹੋ ਜਾਂਦਾ, ਐ ਜਿਹੇ ਦਿਨ ਦੇ ਵਿੱਚ ਲੱਗੇ ਹੋਏ ਦੇ ਵਿੱਚ ਮੋਟਰਸਾਈਕਲ ਚਲਾਉਣਾ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਹਾਂਜੀ ਸੱਜਣੋ, ਕਿੱਦਾਂ ਇਹ ਲੱਗ ਰਹੀ ਹੈ ਵੀਡੀਓ ਤੁਹਾਨੂੰ? ਤੇ ਬਹੁਤ ਆਪਦੇ ਆਪ ਨੂੰ ਬਹੁਤ ਸੋਹਣਾ ਫੀਲ ਆ ਰਿਹਾ ਮੈਨੂੰ ਅੱਜ ਮੋਟਰਸਾਈਕਲ ਤੇ, ਬਹੁਤ ਆਨੰਦ ਆ ਰਿਹਾ। ਲਓ ਵੀ ਸੱਜਣੋ, ਮਲੇਰਕੋਟਲੇ 'ਚ ਹੋ ਗਏ ਐਂਟਰ। ਦਿਖਾਉਂਦੇ ਆ ਤੁਹਾਨੂੰ ਮਲੇਰਕੋਟਲੇ ਦੇ ਰੰਗ ਅੱਜ। ਬਹੁਤ ਸੋਹਣਾ ਸ਼ਹਿਰ ਮਲੇਰਕੋਟਲਾ।
ਇਹ ਦਿਖਾਵਾਂਗੇ ਅੱਜ ਤੁਹਾਨੂੰ ਰੰਗ ਤੇ ਸਾਡਾ ਕਿੰਨਾ ਪਿਆਰ ਹੈ ਮੁਹੰਮਦਨ ਵੀਰਾਂ ਨਾਲ, ਉਹ ਵੀ ਦਿਖਾਵਾਂਗੇ ਅੱਜ। ਬਹੁਤ ਜ਼ਿਆਦਾ ਪਿਆਰ ਸਾਡਾ ਇਹਨਾਂ ਦੇ ਵਿੱਚ, ਇਹਨਾਂ ਦੇ ਨਾਲ। ਲੋ ਸੱਜਣੋ, ਪਹੁੰਚ ਗਿਆ ਜਰਗ ਰੋਡ ਬਾਬਾ ਬੋਤਲਾ ਸ਼ਾਹ। ਇਹ ਦਰਗਾਹ ਸੀ ਬਾਬਾ ਬੋਤਲਾ ਸ਼ਾਹ ਦੀ। ਇੱਥੇ ਜੋ ਕੋਈ ਝੂਠੀ ਸਹੁੰ ਖਾਂਦਾ ਹੈ, ਉਹਨੂੰ ਤੁਰੰਤ ਹੀ ਪਤਾ ਲੱਗ ਜਾਂਦਾ ਹੈ।
ਲਓ ਵੀ ਸੱਜਣੋ, ਪਹੁੰਚ ਗਿਆ ਰਾਏਕੋਟ ਰੋਡ ਪੁਲ ਦੇ ਉੱਪਰ। ਚੱਲਦੇ ਹਾਂ, ਦੇਖਦੇ ਹਾਂ ਜਾ ਕੇ ਗੱਡੀ ਕਿੰਨੀ ਕੁ ਹੋ ਗਿਆ ਤਿਆਰ, ਕਿੰਨਾ ਕੰਮ ਰਹਿੰਦਾ ਗੱਡੀ ਦਾ। ਦੇਖਦੇ ਹਾਂ ਜਾ ਕੇ, ਨਾਲੇ ਦਿਖਾਉਂਦੇ ਹਾਂ ਤੁਹਾਨੂੰ। ਤੇ ਸਾਹਮਣੇ KS combine ਵਾਲਾ ਦਾ ਪੁਰਾਣਾ ਵਰਕਸ਼ਾਪ, ਸਾਹਮਣੇ ਬੋਰਡ ਲੱਗਿਆ ਹੋਇਆ। ਆਪ ਇਹਨਾਂ ਦੀ ਰਿਹਾਇਸ਼ ਸੀਗੀ ਪਹਿਲਾਂ। ਲਓ ਵੀ ਮਿੱਤਰੋ, ਪਹੁੰਚ ਗਏ ਡੈਂਟਰ ਅੰਗਰੇਜ਼ ਦੇ। ਸਾਹਮਣੇ ਖੜੇ 2 ਨੰਬਰ ਤੇ ਆਪਣੀ ਗੱਡੀ। ਦੇਖਦੇ ਚੱਲ ਕੇ ਗੱਡੀ ਦਾ ਕਿੰਨਾ ਕੰਮ ਹੋ ਗਿਆ, ਕਿੰਨਾ ਕੁ ਰਹਿੰਦਾ ਹੈ। ਦਿਖਾਉਣ ਵਾਲੇ ਤੁਹਾਨੂੰ। ਇਹ ਹੈ ਆਪਣੀ ਗੱਡੀ। ਉਹ ਸਾਹਮਣੇ ਬੈਠਾ ਸਾਡਾ ਡੈਂਟਰ ਅੰਗਰੇਜ਼ ਸਿੰਘ, ਨਾਲ ਵਿੱਕੀ, ਨਾਲ ਵੀਰ ਹੋਰ ਬੈਠਾ ਹੈ। ਉਹ ਵੀਰ ਨੂੰ ਜਾਣਦੇ ਨਹੀਂ ਹੈਗੇ ਆਪਾਂ। ਲਓ ਜੀ ਸਾਹਮਣੇ ਡੈਂਟਰ ਸਾਹਿਬ। ਕੀ ਹਾਲ ਹੈ ਭਾਈ ਡੈਂਟਰ? ਹੋਰ ਵੀਰ ਅੰਗਰੇਜ਼ ਠੀਕ ਠਾਕ ਹੋ? ਕੀ ਹਾਲ ਹੈ ਵੀਰੇ? ਕਿਵੇਂ ਵਿੱਕੀ ਬਾਦਸ਼ਾਹ? ਇਹ ਹੈ ਸਾਡਾ ਵਿੱਕੀ, ਇਹ ਅਸਲੀ ਝੋਟਾ ਤਾਂ ਜਿਹੜਾ ਬੁੱਕਦਾ। ਆਹ ਖੜੀ ਆਪਣੀ ਗੱਡੀ। ਗੱਡੀ ਹੋ ਜੂ ਆਪਣੀ ਇੱਕ ਦੋ ਦਿਨਾਂ 'ਚ ਤਿਆਰ ਹੋ ਜੂਗੀ। ਦਿਖਾਵਾਂਗੇ ਫਿਰ ਤੁਹਾਨੂੰ ਇੱਕ ਦੋ ਦਿਨਾਂ 'ਚ ਗੱਡੀ ਤਿਆਰ ਕੀਤੀ ਵੀ, ਨਾਲੇ ਸਾਡੇ ਵੀਰ ਦਾ ਕੰਮ ਕੀਤਾ ਹੋਇਆ ਦੇਖਿਓ ਤੁਸੀਂ। ਦੂਰੋਂ ਨੇੜੋਂ ਚੱਲ ਕੇ ਤੁਸੀਂ ਇੱਥੇ ਪਹੁੰਚੋਗੇ, ਫਿਰ ਲੱਭਦੇ ਫਿਰੋਗੇ ਡੈਂਟਰ ਅੰਗਰੇਜ਼। ਇਹ ਹੈ ਅਸਲੀ ਡੈਂਟਰ ਅੰਗਰੇਜ਼, ਇੰਟਰਨੈਸ਼ਨਲ ਖਿਡਾਰੀ ਹੈ ਇਹ।
ਬਿਨਾਂ ਰੰਗ ਲਾਹੇ ਤੋਂ ਵੀਰੇ ਟੈਂਟ ਨਿਕਲਦਾ, ਬਿਨਾਂ ਰੰਗ ਲਾਹੇ ਤੋਂ।
ਜਿਹੜਾ ਕੰਮ ਇਹ ਕਰ ਦੂਗਾ, ਉਹ ਨਹੀਂ ਕਿਸੇ ਤੋਂ ਹੁੰਦਾ। ਬਸ ਥੋੜੀ ਜਿਹੀ ਇਹਨੂੰ ਆਦਤ ਗੰਦੀ ਹੈ ਵੀਡੀਓ ਅਗਲੇ ਨੂੰ ਗਾਲ ਕੱਢ ਕੇ ਬੁਲਾਉਂਦਾ ਇਹ। ਹਾਂਜੀ ਸੱਜਣੋ, ਦਿਖਾਵਾਂ ਤੁਹਾਨੂੰ ਜਿੱਦੇ ਗੱਡੀ ਦਾ ਕੰਮ ਪੂਰਾ ਕੰਪਲੀਟ ਹੋ ਗਿਆ, ਉਹਦੇ ਗੱਡੀ ਦਿਖਾਵਾਂਗੇ ਤੁਹਾਨੂੰ। ਨਾਲੇ ਉਹਦੇ ਦਾ ਨੰਬਰ ਮੈਂਸ਼ਨ ਕਰ ਦਾਂਗੇ, ਅੱਜ ਵੀ ਕਰ ਦਾਂਗੇ ਨੰਬਰ ਮੈਂਸ਼ਨ। ਇਹ ਮਲੇਰਕੋਟਲਾ ਰਾਏਕੋਟ ਰੋਡ ਦੇ ਉੱਪਰ ਅੰਗਰੇਜ਼ ਡੈਂਟਰ, ਕਿਸੇ ਨੂੰ ਵੀ ਪੁੱਛ ਲਓ ਅੰਗਰੇਜ਼ ਡੈਂਟਰ ਬਾਰੇ।
ਗੱਡੀ ਦਾ ਕੋਈ ਡੈਂਟ ਪੇਂਟ, ਡੈਂਟਿੰਗ ਪੇਂਟਿੰਗ ਦਾ ਕੰਮ ਕਰਵਾਉਣਾ, ਬਹੁਤ ਤਸੱਲੀ ਬਖਸ਼ ਕੰਮ ਹੁੰਦਾ ਇੱਥੇ। ਲਓ ਵੀ ਸੱਜਣੋ, ਅੱਜ ਚੱਲਦੇ ਆ ਭੈਣ ਕੋਲੇ, ਉੱਥੇ ਮਿਲਾਵਾਂਗੇ ਤੁਹਾਨੂੰ ਸਾਡਾ ਜੈਰੀ। ਜੈਰੀ ਮਿਲਾਵਾਂਗੇ ਤੁਹਾਨੂੰ ਜੈਰੀ। ਦੇਖੋ ਕਿੰਨਾ ਘੈਂਟ ਬੰਦਾ ਸਾਡਾ ਜੈਰੀ। ਚੱਲਦੇ ਆ ਇੱਧਰ ਦੀ ਭੈਣ ਕੋਲ ਨੂੰ। ਲਓ ਵੀ ਸੱਜਣੋ, ਜਾਈ ਜਾਂਦੇ ਆ ਭੈਣ ਕੋਲ ਨੂੰ। ਇਹਨਾਂ ਮੋਟਰਸਾਈਕਲ ਤੇ ਆਹ ਦਿੱਕਤ ਆਉਂਦੀ ਹੈ, ਜਿਹੜਾ ਦਾੜਾ ਉਹ ਸਾਰੇ ਖਰਾਬ ਹੋ ਜਾਂਦਾ। ਇਸ ਕਰਕੇ ਮੋਟਰਸਾਈਕਲ ਦੀ ਦਿੱਕਤ ਆਉਂਦੀ ਆ, ਹੋਰ ਨਹੀਂ ਕੋਈ ਗੱਲ ਹੈਗੀ ਮੋਟਰਸਾਈਕਲ ਤੇ। ਇਹਦਾ ਜਿਹੜਾ ਮੋਟਰਸਾਈਕਲ ਦਾ ਸਵਾਦ ਹੈ, ਉਹ ਵੱਖਰਾ ਹੀ ਸਵਾਦ ਹੈ। ਜੋ ਮੋਟਰਸਾਈਕਲ ਤੇ ਆਨੰਦ ਆਉਂਦਾ ਹੈ, ਉਹ ਵੀ ਬੁਲਟ ਤੇ, ਜਿਹੜਾ ਬੁਲਟ ਤੇ ਆਨੰਦ ਆਉਂਦਾ ਨਾ, ਉਹ ਫਿਰ ਗੱਡੀ ਤੇ ਆਨੰਦ ਨਹੀਂ ਆਉਂਦਾ ਹੈਗਾ। ਬਸ ਇਹਦੇ ਕਰਕੇ ਨਾ ਥੋੜ੍ਹੀ ਦਿੱਕਤ ਆਉਂਦੀ ਹੈ। ਜਿਵੇਂ ਦੇਖੋ, ਦਾੜਾ ਸਾਰੇ ਖਰਾਬ ਹੋ ਗਿਆ। ਇਹ ਪ੍ਰੋਬਲਮਾਂ ਕਰਕੇ ਔਖਾ ਹੋ ਜਾਂਦਾ ਗਾ। ਨਹੀਂ ਤਾਂ ਜੋ ਠੁੱਕ ਠੁੱਕ ਕਰਦੀ ਹੈ ਜੀ ਆਵਾਜ਼ ਆ, ਉਹ ਸਵਾਦ ਲਿਆ ਦਿੰਦੀ ਆ। ਲੋਕਾਂ ਦਾ ਕਲੇਜਾ ਕੱਢ ਕੇ ਲੈ ਜਾਂਦੇ ਆ ਜਦੋਂ ਠੁੱਕ ਵੱਜਦੀ ਆ ਇਹਦੀ। ਮੌਸਮ ਹੋ ਗਿਆ ਠੰਡਾ। ਚੱਲ ਕੇ ਮਿਲਾਵਾਂਗੇ ਤੁਹਾਨੂੰ ਜੈਰੀ ਨੂੰ। ਲਓ ਜੀ ਸੱਜਣੋ, ਪਹੁੰਚ ਗਿਆ ਭੈਣ ਕੋਲੇ। ਇੱਥੇ ਮਿਲਾਵਾਂਗੇ ਤੁਹਾਨੂੰ ਨਾਲੇ ਜੈਰੀ। ਸਾਹਮਣੇ ਆ ਗਿਆ ਹਰਸ਼ਦੀਪ, ਭਾਣਜਾ ਮੇਰਾ ਇਹ ਵੱਡਾ, ਪਾਲਿਆ ਵਾ ਲਾਡਾਂ ਨਾਲ। ਜਿੰਨੇ ਲਾਡ ਨਾਲ ਪਾਲਿਆ, ਓਨੇ ਕੰਮ ਪੁੱਠੇ ਕਰਦਾ।
ਓਨੇ ਕੰਮ ਪੁੱਠੇ ਕਰਦਾ।
ਸਮਝ ਨਹੀਂ? ਹਾਂ। ਸਾਰਾ ਦਿਨ ਇਹਨੂੰ ਛਿੱਤਰਾਂ ਦੀ ਘਾਟ।
ਅੱਛਾ।
ਵੀ ਸੁਬਾਹ ਤੋਂ ਲੈ ਕੇ ਸ਼ਾਮ ਤੱਕ।
ਠੀਕ ਆ।
ਵੀ ਚਾਹੀਦੇ ਨੇ ਛਿੱਤਰ।
ਠੀਕ ਆ।
ਥੋੜ੍ਹੇ ਬਹੁਤੇ ਜ਼ਰੂਰੀ ਨੇ ਇਹ, ਵੀ ਜਿੰਨੇ ਮਿਲ ਜਾਣ।
ਫੇਰ ਹੀ ਕੰਟਰੋਲ 'ਚ ਰਹਿੰਦਾ ਕਿ।
ਹਾਂ, ਕੰਟਰੋਲ 'ਚ ਫਿਰ ਵੀ ਨਹੀਂ ਰਹਿੰਦਾ ਹੈਗਾ ਇਹ। ਸਮਝ ਨਹੀਂ?
ਆਹ ਵਿੱਚ ਮਸਤੀਆਂ ਕਰਦਾ ਫਿਰਦਾ ਹੈਗਾ।
ਆਹ ਥੱਲੇ ਫਿਰਦਾ ਹੈਗਾ, ਮਸਤੀਆਂ ਕਰਦਾ, ਦੇਖ ਪੁੱਠੇ ਕੰਮ ਕਰਦਾ ਇਹ। ਸੱਜਣੋ, ਇਹ ਆ ਸਾਡਾ ਜੈਰੀ। ਜੈਰੀ ਮੇਰਾ ਪੁੱਤ ਜੈਰੀ। ਆ ਜਾ ਪੁੱਤ। ਓ ਜੈਰੀ, ਕਿੱਥੇ ਗਿਆ? ਓਏ ਆ ਜਾ, ਤੇਰੇ ਪੁੱਤ ਨੂੰ ਚਾਅ ਚੜ੍ਹ ਗਿਆ, ਦੇਖ ਓਏ। ਆ ਮੇਰੇ ਪੁੱਤ ਨੂੰ ਚਾਅ ਚੜ੍ਹ ਗਿਆ ਜੈਰੀ ਨੂੰ। ਓ ਜੈਰੀ, ਆ ਲੈ।
ਖੜ ਜੋ।
ਜੈਰੀ, ਆ ਦੇਖ, ਆ ਦੇਖ ਮੇਰਾ ਪੁੱਤ। ਉਹ ਮੇਰਾ ਜੈਰੀ ਖਾਂਦਾ ਰੋਟੀਆਂ, ਰੋਟੀਆਂ ਖਾਂਦਾ ਮੇਰਾ ਜੈਰੀ। ਕੰਮ ਕਰਦਾ ਜੈਰੀ। ਕਿਉਂ ਜੈਰੀ? ਪੁੱਠੇ ਕੰਮ ਕਰਦਾ, ਹੈਨਾ? ਇਹ ਹੈ ਜੈਰੀ ਪੁੱਠੇ ਕੰਮ ਵਾਲਾ। ਸਾਹਮਣੇ ਬੈਠੇ ਨੇ ਦੋਏ ਭਾਈ ਜੈਰੀ ਤੇ ਹਰਸ਼।
ਦੇਖੋ ਕਿਵੇਂ ਆਨੰਦ ਲੈ ਰਹੇ ਨੇ। ਲਓ ਵੀ ਸੱਜਣੋ, ਭੈਣ ਕੋਲੇ ਪਹੁੰਚ ਕੇ ਚਾਹ ਪਾਣੀ ਪੀ ਲਿਆ, ਯਾਰਾਂ ਨਾਲ ਖੇਲ ਲਏ। ਹੁਣ ਕਰਾਂਗੇ ਗੁਰੂ ਮਹਾਰਾਜ ਦਾ ਪਾਠ ਤੇ ਵੀਡੀਓ ਦਾ ਕਰਨ ਲੱਗਿਆ ਐਂਡ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ Like, Share ਅਤੇ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਮੇਰਾ ਵੀਰ ਬਣ ਕੇ। ਤੁਹਾਡੇ ਪਿਆਰ ਦੇ ਨਾਲ ਇਹ ਵੀਡੀਓ ਬਣਾਉਂਦੇ ਫਿਰਦੇ ਹਾਂ। ਵੱਧ ਤੋਂ ਵੱਧ ਤੁਸੀਂ ਹੌਸਲਾ ਦਿਵੋ ਜੋ ਅੱਗੇ ਤੋਂ ਹੋਰ ਵੀ ਵਧੀਆ ਤੋਂ ਵਧੀਆ ਵੀਡੀਓ ਬਣਾ ਸਕੀਏ। ਮਿਲਦੇ ਹਾਂ ਸਵੇਰੇ ਨਵੇਂ ਬਲੌਗ ਦੇ ਨਾਲ। ਓਕੇ ਜੀ, ਸਤਿ ਸ੍ਰੀ ਅਕਾਲ ਜੀ।